ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੱਸੇ ਲੱਖੇ ਹੋਣਾ ਦਾ ਕਰੇਲੇ ਹੋਣਾ ਪਹੁੰਚ ਚੁੱਕੇ ਆ। ਵੇਖੋ ਅੱਜ ਵੀ ਬਾਈ ਉਹ ਪੰਜ ਛੇ ਲੱਖ ਮੈਂ ਝੋਟੀਆਂ ਗਾਈਆਂ ਮੱਝੀਆਂ, ਸਿਰੇ ਕੁਆਲਿਟੀ ਸਿਰੇ ਰੇਟ ਹੋਣਗੇ। ਤੇ ਸ਼ੁਰੂ ਕਰੀਏ ਬਾਈ ਇਹ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਵਧੀਆ ਜੀ ਵਧੀਆ।
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ। ਜੱਸਾ ਦਾ ਵੀ ਹੁਣ ਦਿਨ ਨੇੜੇ ਆ ਗਿਆ, ਜੱਸਾ ਹੁਣ ਪਿੱਛੇ ਪਿੱਛੇ ਰਹਿਣ ਲੱਗ ਗਿਆ ਕਿ ਨਹੀਂ?
ਨਹੀਂ ਨਹੀਂ, ਵੇਖਣ ਡਿਆ ਮੈਂ, ਵਧੀਆ ਬਣ।
ਸਤਿ ਸ਼੍ਰੀ ਅਕਾਲ। ਆਜੋ ਆਜੋ ਆਜੋ। ਹੋਰ ਸੁਣਾਓ?
ਵਧੀਆ ਵਧੀਆ ਸੰਦੀਪ ਵੀਰ।
ਠੀਕ ਠਾਕ?
ਹਾਂਜੀ ਹਾਂਜੀ।
ਪਹਿਲਾਂ ਸੰਦੀਪ ਜੀ ਸਾਰੇ ਜਿਹੜੇ ਦੇਸ਼ ਵਿਦੇਸ਼ ਵਿੱਚ ਵਹਿੰਦੇ ਆ ਆਪਣੇ ਵੀਰ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜੇ Sandeep dairy farm ਨੂੰ ਵਹਿੰਦੇ ਆ, ਚੈਨਲ ਨੂੰ ਪਿਆਰ ਕਰਦੇ ਆ।
ਪਿਆਰ ਕਰਦੇ ਸੰਦੀਪ ਵੀਰ ਬੜਾ। ਆਈ ਵੀਡੀਓ ਸੰਦੀਪ ਵੀਰ ਨਵੇਂ ਤੋਂ ਨਵਾਂ ਬੰਦਾ।
ਇੱਕ ਸੰਦੀਪ ਜੀ ਬੰਦਾ ਆ ਵੀਰ ਆ ਮਨੋਹਰ ਲਾਲ, ਕਿਤੇ ਗੌਰ ਕਰਿਓ।
ਅੱਛਾ। ਹਾਂਜੀ।
ਇੱਕ ਇੱਕ ਦਾ ਨਾਂ ਹੈ ਗੁਰਜੀਤ ਸਿੰਘ।
ਹਾਂ।
ਉਹ ਅੱਜ ਤੋਂ ਮੈਂ ਤਿੰਨ ਸਾਲ ਵੇਂਦਾ ਆਉਣ ਡਿਆ, ਭਾਵੇਂ ਰਾਤ ਨੂੰ ਵੀਡੀਓ ਭਾਵੇਂ ਦਿਨੇ, ਹਰ ਇੱਕ ਬੰਦੇ ਨੂੰ ਕਮੈਂਟ ਕਰਦਾ ਵਾ।
ਹੂੰ। ਅੱਛਾ।
ਕਿਤੇ ਵੇਖਿਓ ਤੁਸੀਂ ਕਿੱਡੇ।
ਚੰਗਾ ਕਰਦਾ।
ਹਾਂਜੀ ਆਹੋ, ਹਰ ਹਰ ਇੱਕ ਨੂੰ ਵੀ, ਇਹ ਨਹੀਂ ਕਹਿੰਦੇ ਸਾਨੂੰ ਕਰਦਾ ਆ, ਸਾਰਿਆਂ ਨੂੰ ਕਰਦੇ।
ਹਾਂਜੀ ਨਹੀਂ, ਠੀਕ ਹੈ ਠੀਕ ਹੈ।
ਉਹਨਾਂ ਵੀਰਾਂ ਦਾ ਧੰਨਵਾਦ।
ਨਹੀਂ ਨਹੀਂ, ਚਲੋ ਵਧੀਆ।
ਹਾਂਜੀ, ਤਿੰਨ ਸਾਲ ਹੋ ਗਏ ਲਗਾਤਾਰ ਸੰਦੀਪ ਵੀਰ, ਬੜਾ ਤਗੜੀ ਗੱਲ।
ਚੰਗੇ ਵੀ ਕਰਦੇ ਸੰਦੀਪ, ਵਿੱਚ ਕੋਈ ਮਾੜਾ ਵੀ ਕਰੀ ਜਾਂਦਾ।
ਉਹ ਕਰਦੇ ਆ ਫਿਰ ਤੁਹਾਨੂੰ ਪਤਾ।
ਵਿੱਚ ਖੱਚ ਬੰਦੇ ਵੀ ਹੈਗੇ ਜਿਹੜੇ ਮਾੜਾ ਵੀ ਕਰ ਦਿੰਦੇ। ਸਿੱਧੀ ਗੱਲ ਸੰਦੀਪ ਵੀਰ, ਅਸੀਂ ਡਰ ਕੇ ਨਹੀਂ ਕਹਿੰਦੇ।
ਆਹੋ ਚਲੋ, ਉਹ ਤਾਂ ਚੱਲੀ ਜਾਂਦਾ ਬਾਈ ਜੀ ਉਹਦਾ।
ਹਾਂਜੀ,
ਹਾਂਜੀ।
ਬਿਲਕੁਲ ਬਿਲਕੁਲ, ਕਰਨ ਦੋ ਕੋਈ ਨਹੀਂ।
ਬੜੀ ਤਗੜੀ ਗੱਲ ਸੰਦੀਪ ਵੀਰ ਹੁੰਦੀ ਜਿਹੜਾ ਕਮੈਂਟ ਕਰਨਾ।
ਨਾ ਨਾ ਨਾ, ਬੁਰਾ
ਨਾਲੇ ਸੰਦੀਪ ਵੀਰ, ਡੰਗਰ ਲੱਭ ਕੇ ਸਾਂਭ ਕੇ ਵੇਚਣਾ, ਕੋਈ ਵਪਾਰ ਲੈਣ ਬੜੀ ਤਗੜੀ ਚੀਜ਼ ਆ।
ਬਹੁਤ ਵੱਡੀ ਵੱਡੀ।
ਹਾਂਜੀ,
ਕਈ ਕਮੈਂਟ ਕਰਕੇ ਤੇ ਐਵੇਂ ਕਰ ਦਿੰਦੇ, ਕਦੇ ਕਰਕੇ ਤੇ ਵੇਖਣ।
ਨਾ ਨਾ ਨਾ
ਵਪਾਰ ਕਰਨਾ ਸੌਖਾ, ਕਰਨਾ ਔਖਾ ਸੰਦੀਪ, ਮਿਹਨਤ।
ਆ ਸੰਤਾਲੀ ਡਿਗਰੀ ਜਦੋਂ ਸਿਰ 'ਚ ਧੁੱਪ ਵੱਜਦੀ ਨਾ,
ਟੈਂਪਰੇਚਰ ਚੜਦਾ।
ਲਿਆ ਕੇ ਸੰਦੀਪ ਨੂੰ ਮਾਲ ਨੂੰ ਸਾਂਭਣਾ, ਵੰਡ ਪਾਉਣਾ, ਦੇਖਭਾਲ ਕਰਨੀ, ਤਿੰਨ ਟਾਈਮ ਪਾਣੀ ਢਾਉਣਾ, ਕਦਰ ਕਰਨੀ ਡੰਗਰ ਦੀ, ਤੇ ਕਮੈਂਟ ਕਰਕੇ ਕਹਿ ਦੇਣਾ ਇਹ ਆਉਂ ਆ।
ਨਹੀਂ, ਉਹ
ਆਉਂਦਿਆਂ ਦਾ ਕਰਮ ਵਾਲੀਆਂ ਵੇਖਦੀਆਂ ਨਹੀਂ, ਦੁੱਧ ਵੀ ਤਿਆਰ ਕਰਨਾ ਪੈਂਦਾ।
ਹਾਂ ਹਾਂ, ਬਿਲਕੁਲ ਬਿਲਕੁਲ।
ਸੇਵਾ ਕਰਕੇ ਸੰਦੀਪ ਵੀਰ ਕੋਈ ਵੀ ਕੰਮ ਆ, ਜੇ ਆਪਾਂ ਬਾਹਰ ਜਾਂਦੇ ਉੱਥੇ ਵੀ ਅੱਠ ਅੱਠ ਘੰਟੇ ਦਸ ਦਸ ਕਰਨਾ ਹੀ ਪੈਂਦਾ।
ਇਹ ਇਹ ਤਾਂ ਹੈਗਾ ਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ।
ਆਹ ਸੰਦੀਪ ਜੀ ਦੂਜੇ ਸੂਏ ਮਹੀਂ ਸੂਈ ਆ, ਅੱਜ ਨੂੰ ਨੌ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ।
ਇਸ ਟਾਈਮ ਮਹੀਂ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਆ, ਬੁਰੀ ਮਹੀਂ ਤੇਲ ਉੱਤੇ ਵੇਖੋ ਪੂਰਾ ਚੌਦਾਂ ਕਿਲੋ
ਹੁਣ ਹੁਣ ਇਸ ਟਾਈਮ ਆਈ ਉਧਰੋਂ ਆ।
ਹਰਿਆਣੇ ਚੋਂ ਮੈਂ ਆਈ, ਆਪੇ ਬਾਈ ਜੀ ਵੇਖ ਹੀ ਲੈਣੀ ਸਾਰਿਆਂ, ਇੱਧਰ ਦਾ ਤੇ ਉੱਧਰ ਦਾ ਪਤਾ ਲੱਗ ਹੀ ਜਾਂਦਾ।
ਅੱਛਾ। ਨਹੀਂ ਪਰ ਬਾਕੀ ਗੱਲ ਸਹੀ ਆ। ਲੋ ਜੀ, ਬੋਰੀ ਵੇਖੋ ਹਰਿਆਣੀ ਮੈਂ ਤੇ ਦੇਖੋ ਕੁਆਲਿਟੀ ਮੈਂ ਇਹਦੀ ਕਿੰਨੀ ਆ। ਵਾਹ ਜੀ, ਬਹੁਤ ਟੌਪ ਦੀ ਮੈਂ ਆ ਨਸਲ ਪੂਰੀ। ਬੱਲੇ।
ਸੰਦੀਪ ਵੀਰ, ਅਠਾਰਾਂ ਕਿਲੋ ਦਾ ਰਿਕਾਰਡ ਹੈ ਮੈਂ।
ਅੱਛਾ, ਬੱਚਾ ਮਰ ਗਿਆ ਆ ਗਿਆ
ਬੱਚਾ ਕੱਟਾ ਜੇ ਵੇਖੋ,
ਮਿਲਕ ਵੈਨ ਵੇਖੋ ਇਹਦੀ,
ਕੱਟਾ ਮਗਰ ਆ
ਬਾਕੀ ਬਹੁਤ ਵਧੀਆ।
ਨਾੜ ਵੇਖੋ ਦੁੱਧ ਵਾਲੀ ਮੈਂ ਦੀ।
ਆ ਸਿੰਘ ਥੋੜਾ ਜਿਹਾ। ਹਾਂ ਹਾਂ, ਇਹ ਨਹੀਂ, ਨਸਲ ਹੀ ਬੜੀ ਹੈ ਝੋਟੀ ਦੀ। ਵਾਹ, ਦੇਖੋ। ਨਹੀਂ ਠੀਕ ਆ।
ਚਵਾਈ ਲੱਗੀ ਸੰਦੀਪ ਵੀਰ, ਕਰ ਦੋ ਗੱਲਾਂ।
ਅੱਛਾ।
ਚਵਾਈ ਫੁੱਲ ਬੜਾ ਫੁੱਲ।
ਇੱਧਰ ਵੇਖੋ ਪੈਪ ਸੰਦੀਪ ਦੁੱਧ ਵਾਲੀ ਲੱਗੀ।
ਬਹੁਤ ਮੋਟੀ ਪਿਆ ਵਾ, ਦੁੱਧ ਵਾਲੀ ਮੱਝ ਆ।
ਆਹ ਐਂ ਦੀ ਚੈੱਕ ਕਰਾਓ ਜਰਾ ਦੁੱਧ ਵਾਲੀ ਪੈਪ।
ਥਣ ਵੇਖ ਲਓ ਸੰਦੀਪ ਵੀਰ, ਦੋਵੇਂ ਕਿੱਥੇ ਕਿੱਥੇ ਲੱਗੇ।
ਆਹੀ ਚੀਜ਼ਾਂ ਵੇਖਣ ਵਾਲੀਆਂ ਬਸ।
ਆਹ ਖਾਸੀਅਤ ਜੇ ਵੀਰ ਜੀ ਆਪਣੀਆਂ ਤੇ ਉਧਰ ਦੀਆਂ ਮੱਝਾਂ ਦੀ, ਆਪਣੀਆਂ ਤੇ
ਬਸ ਮੈਂ ਵੀ ਚੰਗੀ ਆ।
ਆ ਬਾਲਟੀ ਲੈ ਗਈ, ਬਾਲਟੀ ਭੱਜ ਲਈ ਹਾਂ।
ਬੱਚੇ ਨਾਲ ਨਹੀਂ ਬਹਿਣ ਦਿੰਦੀਆਂ ਤੇ।
ਆਹੀ ਜਾਵੇ ਥਣ ਵੇ ਕਿੱਡੇ ਕੁਆਲਿਟੀ ਦਾ।
ਥਾਣ ਵੇਖੋ ਲੱਗਾ ਕਿੱਥੇ ਕਿੱਥੇ
ਲੱਗਾ ਆਪਾਂ ਇਧਰੋਂ ਲਈ ਆ।
ਅੰਦਰ ਉਧਰੋਂ ਲਿਆ ਹੈ ਵੀਰ ਵੀ ਸੱਜਣ।
ਆਪਾਂ ਇਧਰੋਂ ਲਈ ਜਾ।
ਹਾਂ ਹਾਂ, ਇਹੀ ਚੀਜ਼ਾਂ ਕੁਆਲਿਟੀ ਬਸ।
ਜਿਹੜੀ ਮੈਂ ਸੰਦੀਪ ਵੀਰ ਧਾਰ ਲਈਦੀ ਕਰਮ ਵਾਲੀ ਮੈਂ ਦੀ, ਜਿਹੜੀ ਮੈਂ ਧਾਰ ਲਈਦੀ ਹੈ ਨਾ,
ਹਾਂਜੀ, ਬਿਲਕੁਲ ਬਿਲਕੁਲ।
ਆਹ ਲੀਟਰ ਫੜ ਲਿਆ, ਹਾਂ ਲੀਟਰ ਰੰਗਾ
ਅਰੇ ਉਹ ਹੀ ਮਾਰ ਲਓ ਧਾਰਾ ਕਰੀ।
ਆ ਲੀਟਰ ਚ ਮਾਰ ਸਕਦੇ
ਆ ਗਈ ਲੋ ਮੈਂ ਧਾਰ।
ਆ ਗਈ। ਚਲੋ ਵਿਖਾ ਸ਼ੰਭੂ, ਥਣ ਵਿਖਾ ਕਰਾ ਤੂੰ।
ਅੱਲਾ
ਨਾਲੇ ਬਾਤ ਜੀ ਤੇ ਹਰ ਕੋਈ ਚੋ ਜਾਂਦਾ ਸੰਦੀਪ ਵੀਰ।
ਹਾਂ, ਨਹੀਂ, ਚੁਆਈ ਬਹੁਤ ਸੋਹਣੀ ਹੈ।
ਸੰਦੀਪ ਵੀਰ, ਮੈਲਾ ਮੂਲਾ ਮਾਰਨਾ ਮੱਝ ਨੇ।
ਹਾਂ, ਬਸ ਠੀਕ ਆ।
ਚੱਲ ਛੱਡ ਦੇ।
ਕਿਆ? ਹਾਂਜੀ, ਫਿਰ
ਮੈਂ ਤੇ ਸੰਦੀਪ ਜੀ ਡੇਢ ਲੱਖ ਦੀ ਹੈ
ਕਈ ਦੋ ਵੀ ਕਰੀ ਜਾਂਦੇ ਏਡੀ ਮੈਂ ਦਾ ਮੁੱਲ।
ਐਡੀ, ਮੈਂ ਤਾਂ ਭਾਵੇਂ ਦੋ ਲੱਖ ਰੁਪਏ ਮੰਗਦੀ ਹੈ।
ਰਿਕਾਰਡ ਵਾਲੀ ਸੰਦੀਪ ਸਤਾਰਾਂ।
ਰਿਕਾਰਡ ਹੈ ਮਹੀਂ ਦਾ ਸੰਦੀਪ ਜੀ ਦੁੱਧ ਮਹੀਂ ਸਤਾਰਾਂ, ਚੰਗੀ ਸੇਵਾ ਕੋਲ ਵੀਰ ਲੈ ਜੂਗਾ, ਮਹੀਂ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ।
ਬੋਲੋ।
ਵੇਖੋ ਮੈਂ
ਕਿਆ ਓਕੇ ਆ।
ਇੱਕ ਲੱਖ ਪੈਂਤੀ ਹਜ਼ਾਰ ਦੀ ਮਹੀਂ, ਹਾਂ ਨਾ ਜੱਸ ਨੋ ਮਹੀਂ।
ਇੱਕ ਲੱਖ ਪੈਂਤੀ ਹਜ਼ਾਰ ਦੀ ਹੋ ਜੂ ਮਾਨਦਾਨ।
ਹਾਂਜੀ, ਮਾਂ ਤੁਹਾਨੂੰ ਛੋੜ ਛਾਪਾ ਕਰਾਂ ਖੋਲੇ ਕਰੀ
ਪਰ ਸੰਦੀਪ ਵੀਰ, ਮਈ
ਹੋਰ ਆਪਾਂ ਕਰ ਦਾਂਗੇ ਬਸ।
ਫੇਰ ਖੋਲ ਮਹੀਂ
ਡੇਢ ਲੱਖ ਦੀ, ਇੱਕ ਪੈਂਤੀ ਦੀ। ਯੈਸ।
ਚਲੋ ਬਸ ਠੀਕ ਆ, ਹੁਣ ਵਿਖਾ ਸ਼ੰਭੂ।
ਹੁਣ ਵਿਖਾਓ ਫੋਟੋ, ਹੁਣ ਥਾਣ ਵਿਖਾਓ,
ਬਸ ਠੀਕ ਆ, ਇੱਕ ਪੈਂਤੀ ਦੀ ਛੋੜ ਕਰ ਦੇਣਗੇ ਖੁੱਲੀ।
ਖੋਲੀ ਕਰ ਦਾਂਗੇ।
ਚੱਲਣ ਦੋ। ਵੇਖੋ ਥਣ ਥੁਣ ਬਣਿਆ ਤੇਰਾ। ਹੁਣ ਦੱਸੋ, ਇਹ ਹੁਣ ਆਪਾਂ ਕਹਿੰਦੇ ਹਰਿਆਣਾ ਹਰਿਆਣਾ ਮਾਝੀ ਹਰਿਆਣੇ ਦੀ ਆ, ਉਹ ਮਾਝੀ ਹਰਿਆਣੇ ਦੀ ਆ।
ਹਾਂਜੀ,
ਨਹੀਂ ਸੰਦੀਪ ਵੀਰ, ਝੂਠ ਬੋਲਦੇ
ਕਹਿੰਦੇ ਕਹਿੰਦੇ ਮਈਆਂ ਖੁਰਾ।
ਸੰਦੀਪ ਵੀਰ, ਟੈਗ ਪਿਆ, ਕੋਈ ਸਰਚ ਮਾਰ ਲੇ, ਆਪੇ ਨਾ ਬੋਲ ਦੇਣਾ ਮੈਂ ਕਿਹੜੇ ਇਲਾਕੇ ਦੀ।
ਹਾਂ, ਨਹੀਂ ਨਹੀਂ, ਮੈਂ ਚੰਗੀ ਆ। ਚਲੋ
ਚੁੰਗ ਬੋਰੀਆਂ ਮਈਆਂ ਦੇ ਡੋਕੇ ਪਾਲਿਆ ਸੀ ਸੰਦੀਪ, ਮੈਂ ਪੀਤਾ ਬੁਰੀ ਮਈ ਦਾ ਦੁੱਧ
ਕਰ ਦੋ ਫਿਰ, ਫੁੱਲ ਕਰ ਦੋ। ਕਿੰਨਾ ਕਰ ਦੋਗੇ, ਦੱਸ ਦੋ।
ਕਰ ਦਾਂਗੇ ਸੰਦੀਪ ਵੀਰ, ਕਰ ਦਾਂਗੇ।
ਦੋ ਹਜ਼ਾਰ ਛੋਟ ਕਰ ਦਾਂਗੇ,
ਚਲੋ ਆ ਲਓ।
ਦੋ ਹਜ਼ਾਰ ਬਾਰਾਂ ਦੇ ਵਿੱਚ ਸੰਦੀਪ ਮੈਂ ਬੁਰੀ ਮਈ ਦਾ ਦੁੱਧ ਪੀ ਕੇ ਪਹਿਲੀ ਭਰਤੀ ਖਾਸੇ ਆਇਆ ਫੌਜ ਦੇ ਵਿੱਚ,
ਇੱਕ ਤੇਤੀ ਦੇ ਦਾਂਗੇ।
ਅੱਛਾ, ਹਾਂ
ਬੀਜੀ ਸੈਂਟਰ ਰੁੜਕੀ ਸੀ ਮੇਰਾ। ਬੁਰੀ ਮਈ ਦੀ ਅੱਜ ਗੱਲ ਹੀ ਚੇਤੇ ਆ ਗਈ, ਦੱਸਦੀ ਵੀ ਤੁਹਾਨੂੰ।
ਹਾਂ,
ਤੇ ਦੋ ਹਜ਼ਾਰ ਬਾਰਾਂ 'ਚ ਮੈਂ ਬੁਰੀ ਮਈ ਦਾ ਦੁੱਧ ਪੀ ਕੇ ਭਰਤੀ ਆਇਆ,
ਹੁਣ ਰਿਟਾਇਰ ਲੈ ਲਈ, ਰਿਟਾਇਰਮੈਂਟ।
ਰਿਟਾਇਰਮੈਂਟ ਲੈ ਲੈ।
ਰਿਟਾਇਰਮੈਂਟ ਲੱਲੀ ਮੈਂ ਸੋਲਾਂ ਦੇ ਵਿੱਚ ਮੈਂ।
ਅੱਛਾ,
ਹਾਂਜੀ
ਹੈ ਤਾਂ ਫੌਜੀ ਇਹ ਵੀ ਸੰਦੀਪ ਵੀਰ।
ਚਾਰ ਸਾਲ ਕੀਤੀ ਬਸ,
ਬਸ।
ਹਾਂਜੀ,
ਅਸੀਂ ਤੇ ਆਪਾਂ ਅਸੀਂ ਕਹਿੰਦੇ ਨਹੀਂ ਫੌਜੀ
ਜਿੱਦਾਂ ਫੌਜੀ ਸਾਹਿਬ ਥਰੀਆਂ ਵਾਲੇ ਨਹੀਂ ਆਂਦੇ, ਚਾਰ ਸਾਲ ਕੀਤੀ।
ਅਸੀਂ ਕਹਿੰਦੇ ਨਹੀਂ ਫੌਜੀ ਆ।
ਹਾਂ
ਕਾਰਨਾਮੇ ਬੜਾ।
ਬੀਜੀ ਸੈਂਟਰ ਦੇ ਅਜੇ ਮੇਰੇ ਵੀਰ ਫੋਨ ਕਰਦੇ ਜਿਹੜੇ ਮੇਰੇ ਨਾਲ ਯੂਨਿਟ ਦੇ ਵਿੱਚ ਤੁਹਾਡੀ ਵੀਡੀਓ ਵੇਂਦੇ ਹੋ, ਅਜੇ ਵੀ ਆਪਣਾ ਪੂਰਾ ਮੈਕਡੋ ਕੰਪਨੀ ਬੀਜੀ ਸੈਂਟਰ ਰੁੜਕੀ।
ਹਾਂ ਹਾਂ ਹਾਂ।
ਅਜੇ ਮੇਰਾ ਨਾਂ ਦੇ ਵਿੱਚ ਚੱਲਦਾ ਜੀ।
ਇਹਦੇ ਸੁਪਰ ਐਕਸੀਲੈਂਟ ਮਾਰਿਆ ਪਹਿਲੀ ਭਰਤੀ, ਸਾਢੇ ਚਾਰ ਸੌ ਮੁੰਡੇ ਨੂੰ ਲਾ ਕੇ ਪਰਾਂ ਮਾਰਿਆ।
ਅੱਛਾ।
ਉਦੋਂ ਸੰਦੀਪ ਜੀ ਤਿੰਨ ਸੌ ਮੁੰਡਾ, ਸਾਢੇ ਤਿੰਨ ਸੌ ਮੁੰਡਾ ਭੱਜਦਾ ਸੀ ਦੌੜ ਦੇ ਵਿੱਚ
ਹਾਂਜੀ, ਹਲੇ ਵੀ ਕਰ
ਹਾਂ
ਜਦੋਂ ਜਿਸ ਟਾਈਮ ਤੇ ਮੈਂ ਭਰਤੀ ਆਇਆ ਹਾਂ।
ਹਾਂ।
ਤੇ ਸਾਢੇ ਚਾਰ ਵੱਜ ਕੇ ਅਠਾਈਆਂ ਗਰੁੱਪ ਹੀ ਸਾਡਾ, ਸਾਢੇ ਚਾਰ ਦਾ ਟਾਈਮ ਹੋਣ ਡਿਆ ਸੀ, ਮਨੇਰੇ ਦੋ ਵਜੇ ਦੀ ਭਰਤੀ ਹੋਣ ਡਈ ਸੀ।
ਅੱਛਾ। ਹਾਂ।
ਤੇ ਸਾਢੇ ਚਾਰ ਵਜੇ ਐਕਸੀਡੈਂਟ ਮਾਰਿਆ ਸੀ ਇੱਥੇ ਖਾਸੇ।
ਅੱਛਾ।
ਆਹ ਦੁੱਧ ਪੀਤਾ ਸੀ ਪੂਰੀ ਮਹੀਂ ਦਾ।
ਵਾਹ ਜੀ ਵਾਹ।
ਹਾਂ
ਬੋਰੀਆਂ ਚੁੰਗੀਆਂ, ਇਹ
ਲੱਖਾਂ ਲੱਖਾਂ ਕਰਾਈ
ਹਾਂਜੀ
ਮਾੜੀ ਇਹ ਮਾੜੀ ਮੋਟੀ ਗੱਲ ਨਹੀਂ, ਬੋਰੀਆਂ
ਪੂਰੀ ਮੈਂ ਸ਼ੌਂਕ ਨਾਲ ਲੈਂਦੀ ਹਰਿਆਣੇ ਸਾਡੇ ਬਾਪੂ ਨੇ।
ਹਾਂਜੀ।
ਚੁੰਗੀਆਂ।
ਅਰੇ ਮੈਂ ਕਹਿੰਦਾ ਮੇਰਾ ਇਹ ਰੁੜਕੀ ਬੀਜੀ ਸੈਂਟਰ ਰੁੜਕੀ ਮੈਕਡੋ ਕੰਪਨੀ, ਭਾਵੇਂ ਕੋਈ ਵੀਰ ਮੈਨੂੰ ਉੱਥੇ ਨਾ।
ਨਾ ਹੀ ਸੰਦੀਪ ਉੱਥੇ ਲੱਖਾ ਲੱਖਾ ਵੱਜਦਾ।
ਅੱਛਾ, ਜਿਵੇਂ ਇੱਥੇ ਲੱਖਾਂ ਲੱਖ ਵੱਜਣਾ।
ਹਾਂਜੀ,
ਆ ਵੀ ਜਿੱਦਾਂ ਚਾਰ ਸਾਲ ਹੀ ਕੀਤੀ ਬਸ।
ਬਸ ਠੀਕ ਆ, ਚਲੋ ਕੋਈ ਨਹੀਂ।
ਆਹ ਸੰਦੀਪ ਜੀ ਤੀਜਾ ਸੂਆ ਮਹੀਂ ਇੱਕ ਦੋ ਦਿਨ ਖਾਦੀ, ਪੰਦਰਾਂ ਕਿਲੋ ਦੁੱਧ ਦੀ ਮਹੀਂ ਦੀ ਗਰੰਟੀ ਲਿਖ ਕੇ ਦੇ ਦਾਂਗੇ ਨਾਲ।
ਬੋਲੋ ਕਰਾਂ ਦੀ ਕੱਪੜ ਮੈਂ ਵੇਖੋ, ਚੱਲ ਬਈ ਵਿਖਾ ਸ਼ੰਭੂ ਕਰਾਂ ਦੀ।
ਵੇਖੋ ਮੈਂ ਗੱਭਣ
ਵੇਖਾ ਵੀਰ ਲੋਹੀ ਮੱਝ
ਵੇਖੋ ਲੇਵਾ ਮੈਂ ਦਾ ਨਹੀਂ, ਬਹੁਤ ਚੰਗੀ ਮੈਂ, ਚੰਗੀ ਲੇਵਾ ਮੈਂ ਬੜਾ
ਅਜੇ ਸੂਣ ਦਾ ਪਤਾ ਨਹੀਂ ਕੋਈ ਮੈਂ
ਹੈ ਕਿ ਨਹੀਂ ਸੰਦੀਪ ਮੱਝ
ਨਹੀਂ ਹੈਗੀ ਚੰਗੀ ਮੈਂ।
ਹੁਣ ਇਹਨਾਂ ਨੇ ਨਹੀਂ ਦੁੱਧ ਦੇਣਾ ਤੇ ਕਿੰਨਾ ਦੇਣਾ ਹੈ?
ਬਿਲਕੁਲ ਸਹੀ ਗੱਲ ਹੈ। ਹੁਣ ਕਿਹੜੀ ਫੜਾਣੀ ਹੈ ਨਾ,
ਸੂਈ ਮੈਂ ਨੂੰ ਤੇ ਕਹਿ ਦਿੰਦੇ ਟਾਈਮ ਲਾਇਆ, ਇਹਨੂੰ ਟਾਈਮ ਥੋੜਾ ਲਾਇਆ।
ਇਹਨੂੰ ਟਾਈਮ ਕੀ ਲੱਗਾ?
ਇਹਨੂੰ ਹੁਣ ਦੱਸਦੇ ਵੀ ਕੋਈ
ਹਾਲੇ ਵੀ ਮਈ ਹਫਤਾ ਨਹੀਂ ਸੁੰਦੀ ਮਾਸਾ, ਕਿਤੇ ਪੂੜੇ ਨਹੀਂ
ਨਹੀਂ,
ਖਾਸ
ਸੁੱਟੇ ਮੈਂ ਨੇ।
ਇਹਨੂੰ ਟਾਈਮ ਥੋੜਾ
ਸ਼ੰਭੂ ਵੀਰ ਥੱਲੇ ਜਿਹੜਾ
ਆਹ ਵੇਖੋ,
ਲੱਗਾ।
ਜਿਹੜਾ ਸੰਦੀਪ ਵੀਰ ਮਹੀਂ ਇਹ ਲੈ ਜਾਊਗਾ ਨਾ ਬੰਦਾ, ਤੇ ਪੰਦਰਾਂ ਕਿਲੋ ਦੀ ਦੁੱਧ ਦੀ ਗਰੰਟੀ ਲਿਖ ਕੇ ਨਾਲ ਘੱਲ ਦਾਂਗੇ।
ਹਾਂ, ਬਸ ਠੀਕ ਆ।
ਵੇਖੋ ਮੈਂ
ਦੋ ਲੱਖ ਵਾਲੀ ਕਮੇਟੀ ਤੇ ਮਈ ਕੰਨੋਂ
ਅਮਨ ਰਾਏ।
ਵੇਖੋ ਆਈ ਕਿ ਨਹੀਂ ਪਛਾਣ ਸੰਦੀਪ।
ਫੜੀ ਫਿਰੂਗੀ।
ਹਾਂ, ਓਕੇ ਆ।
ਚੱਪਾ ਚੱਪਾ ਮਹੀਂ ਬਾਹਰ ਆਈ ਪਿੱਛੋਂ ਵੇਖ ਲਓ।
ਹੂੰ,
ਇਹੋ ਜਿਹੀਆਂ ਮਈਆਂ ਦੋ ਲੱਖ ਵਾਲੀਆਂ ਕਮੇਟੀਆਂ ਤਾਰਦੀਆਂ ਜੇ, ਐ ਕੰਨੋਂ ਫੜੀ ਫਿਰੂ।
ਕਰ ਦੇ ਕਰ ਦੇ, ਬੋਲੋ।
ਮਹੀਂ ਸੰਦੀਪ ਜੀ ਹੈਗੀ ਲੱਖ ਦੀ, ਪਰ ਆਪਾਂ ਪੰਜ ਹਜ਼ਾਰ ਛੋੜ ਪਚਾਨਵੇਂ ਹਜ਼ਾਰ ਦੀ।
ਹਾਂ, ਪਚਾਨਵੇਂ ਹਜ਼ਾਰ ਦੇ।
ਪਚਾਨਵੇਂ ਹਜ਼ਾਰ ਦੀ ਮੈਂ
ਸੰਦੀਪ ਪੰਦਰਾਂ ਕਿਲੋ ਲਿਖ ਕੇ ਦੇ ਦਾਂ ਗਰੰਟੀ ਤੇ ਲਾਗੋਂ ਲਈ ਆਪਣੇ ਮਨ।
ਚਲੋ ਠੀਕ ਠੀਕ ਹੈ। ਆਹਾ,
ਇਹ ਸੰਦੀਪ ਜੀ ਦੂਜੇ ਸੂਏ ਸੂਈ ਝੋਟੀ ਪਰਸੋਂ ਦੀ, ਤੇ ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਥੱਲੇ ਤਿਆਰ ਹੈ।
ਅੱਛਾ,
ਵੇਖੋ
ਗਿਆਰਾਂ ਬਾਰਾਂ ਕਿਲੋ ਦੁੱਧ ਆ, ਦੇਖੋ।
ਜਿਹੜੇ ਹਿਸਾਬ ਨਾਲ ਦੁੱਧ ਮਹੀਂ ਬੋਲੇ ਬੋਲੇ ਦੇ ਆ ਮਹੀਂ, ਤੇ ਪੰਦਰਾਂ ਕਿਲੋ ਦੁੱਧ ਝੋਟੀ ਪਾ ਦੂਗੀ।
ਹਾਂ, ਤੋਰੋ ਇਹਨੂੰ ਵੀ, ਇਹਨੂੰ ਵੀ ਤੋਰੋ ਕਰਾਂ ਦੇ।
ਵੇਖੋ ਜੀ,
ਮਈ ਵੇਖੋ ਜਿੰਦ ਕਿੰਨੀ ਮਈ ਨੂੰ, ਪਰਵਾਹ ਪਤਾ ਨਹੀਂ ਕੋਈ ਮੈਂ ਸੂਈ ਆ।
ਕਾਲੀ ਸ਼ਾਹ ਰੰਗ ਵੇਖ ਲਓ ਯਾਮ ਨੂੰ ਆ ਵੇਖ
ਠੀਕ ਹੈ, ਮੈਂ ਬਈ
ਵੇਖੋ ਕੱਟੀ
ਤੁਰਦੀ ਕਿ ਭਲਵਾਨੀ ਚਾਲ,
ਚਲੋ ਵਾਕਈ ਬਣਵਾਣੀ ਆ, ਵਾਕਈ ਬਣਵਾਣੀ ਆ,
ਭਲਵਾਨ ਵਾਲੀ ਚਾਲ ਤੁਰਦੀ।
ਲੇਵਾ ਨਹੀਂ ਮਾੜਾ ਲੈਣਾ, ਲੇਵਾ ਥੱਬੇ ਦਾ ਲੈਣਾ।
ਵਾਕਈ ਕਰ।
ਨਾ ਲੇਵਾ ਤੇ ਨਾ ਥਣ ਮਾੜਾ ਲੈਣਾ ਮੈਂ ਦਾ।
ਤੁਰਨੀ ਵੇਖ ਲਓ ਕਿੱਡੀ ਸੋਹਣੀ।
ਬਸ ਠੀਕ ਆ,
ਨਹੀਂ ਨਹੀਂ, ਮਈਆਂ ਸੰਦੀਪ ਵੀਰ ਸੂ ਕੇ ਨਾ ਦਸ ਦਸ ਦਿਨ ਪੱਠੇ ਨਹੀਂ ਖਾਂਦੀਆਂ।
ਨਹੀਂ ਖਾਂਦੀ ਆ।
ਪਰਸੋਂ ਦੀ ਸੂਈ ਤੇ ਕਿਤੇ ਵੱਖੀ ਨਹੀਂ ਦਿਖਣ ਦੀ ਮੈਂ ਦੀ।
ਬਸ ਠੀਕ ਆ।
ਸੰਦੀਪ ਜੀ ਸਾਡਾ ਇੱਕ ਬੰਦੇ ਕੋ ਡੇਅਰੀ ਵਾਲਾ ਕੋ, ਉਹ ਕੋ ਮਹੀਂ ਡੇਢ ਸੌ, ਉਹ ਕੋਲ ਮੈਂ ਗਿਆ ਤੇ ਪੈਸੇ ਲੈਣੇ ਮਹੀਂ ਦੇ।
ਹਾਂਜੀ।
ਮੈਨੂੰ ਆਂਦਾ, ਮੈਂ ਪੁੱਛਣ ਡਿਆ, ਮੈਂ ਕਿਹਾ ਵੀ ਆਂਦਾ ਵੀ ਜਿਹੜੀ ਮਹੀਂ ਹਲੇ ਲੇਵਾ ਖੱਗਾ ਹੋਊਗਾ ਨਾ, ਸ਼ਾਇਦ ਉਹ ਖੱਗਾ ਹੋਊਗਾ ਤੇ ਸ਼ਾਇਦ ਆਊਗਾ, ਲੇਵਾ ਹੋਊਗਾ ਤੇ ਮਹੀਂ ਦੁੱਧ ਦਊਗੀ।
ਹੂੰ, ਆ ਉਹਨੇ ਕੀ ਇਹਦਾ ਹੈਗਾ ਦੱਸੋ।
ਜਿਹਦੇ ਹਲੇ ਚੱਡੀ ਇੰਨੀ ਕੁ, ਉਹਨੇ ਦੁੱਧ ਕਿੱਥੋਂ ਦੇ ਦੇਣਾ?
ਉਹ ਕੱਢਦੀ ਸੰਦੀਪ ਕਈ ਨਾੜੀ ਦੁੱਧ ਹੁੰਦਾ ਕਈ ਮੈਂ ਪਰ ਖੁੱਲੇ ਲੇਵੇ ਦੀ ਜਿਆਦੀ ਮੈਂ
ਹਾਂ,
ਖੁੱਲਾ ਲੇਵਾ ਖੁੱਲਾ ਹੋਊ, ਥਣ ਚੰਗਾ ਨੋਕੜਾ ਲੱਗਾ ਤੇ ਮਹੀਂ ਦੁੱਧ ਦਊਗੀ। ਝੋਟੀ ਦੇ ਸੰਦੀਪ ਜੀ ਇਹ ਵੀ ਲੱਖ ਦੀ ਆ, ਪੰਜ ਹਜ਼ਾਰ ਛੋੜ ਕਰਦਾ ਪਚਾਨਵੇਂ ਹਜ਼ਾਰ ਦੀ, ਬਾਰਾਂ ਕਿਲੋ ਮਹੀਂ ਥੱਲੇ ਦੁੱਧ ਚੋਗੇ ਲੈ ਜੇ ਕੋਈ।
ਚਲੋ ਪਚਾਨਵੇਂ, ਉਹ ਵੀ ਪਚਾਨਵੇਂ, ਇਹ ਵੀ ਪਚਾਨਵੇਂ, ਠੀਕ ਆ।
ਬਿਲਕੁਲ ਜਾਇਜ਼ ਸੰਦੀਪ।
ਇਹ
ਇਹ ਸੰਦੀਪ ਜੀ ਪਹਿਲਾ ਸੂਆ ਝੋਟੀ ਆ, ਮੂੰਹ ਤੋਂ ਚਾਰ ਦੰਦ, ਕੱਲ ਦੀ ਸੂਈ ਹੈ ਵੀ।
ਅੱਛਾ ਬੋਲਾ ਹੀ ਹੈ ਨਾ ਜੀ।
ਬੋਲਾ ਵੇਖੋ ਝੋਟੀ ਕਟਾ ਗਿਆ।
ਕੱਟਾ ਲਓ ਜੀ, ਚਾਰ ਦਿਨ ਝੋਟੀ, ਪਹਿਲਾ ਸੂਆ। ਤੋਰੋ ਕਰੋ।
ਦੇਖੋ ਥਣ ਥੁਣ ਵੇਖੋ ਲਗਾ ਕੱਟੀ
ਬਸ ਠੀਕ ਆ, ਤੋਰੋ ਕਰੋ। ਬਸ ਠੀਕ ਆ। ਆ ਜਾਓ, ਆ ਜਾਓ। ਹਾਂਜੀ,
ਝੋਟੀ ਦੇ ਸੰਦੀਪ ਜੀ, ਇਹ ਵੀ ਪਚਾਨਵੇਂ ਦੀ ਆ, ਬਾਨਵੇਂ ਹਜ਼ਾਰ ਦੀ ਝੋਟੀ ਹਾਂ ਵਿੱਚੋਂ ਮਾਨਤਾਨ ਕਰ ਦਾਂਗੇ।
ਬਾਨਵੇਂ ਹਜ਼ਾਰ ਦੀ। ਚਲੋ, ਗਾਂ ਆ ਗਈ, ਗੱਭਣ ਸੂਈ ਆ।
ਗਾਂ ਇਹ ਸੂਈ ਜੋ ਕੱਲ ਦੀ, ਕੱਲ ਸਵੇਰ ਦੀ ਸੂਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਹੀ ਆ, ਬੈਠ ਬੋਲਾ ਹੀ ਆ ਬੈਠ ਥੱਲੇ।
ਅੱਛਾ, ਬੋਲਾ ਹੀ ਹੈ ਨਾ।
ਹਾਂਜੀ, ਥਣ ਬੱਚਾ ਆ ਗਿਆ ਮਗਰ।
ਬੱਛੀ, ਬੱਛਾ ਮਗਰ।
ਦੇਖੋ ਬੈਠ ਥਣ ਥੁਣ ਨਾੜਾਂ ਨੂੜਾਂ ਵਿਖਾਓ ਵੇਖੋ ਖੋਲੀ ਨਹੀਂ
ਬਸ ਠੀਕ, ਦਿਖਾ ਕੇ ਖਾਣ ਵਿਖਾ ਕੇ ਉਹਨਾਂ ਨੂੰ। ਖੋਲ ਖੋਲ ਕੇ ਲੈ। ਚੁਆਈ ਜੂਈ ਵਧੀਆ।
ਲੈ ਸੰਦੀਪ ਵੀਰ, ਇੱਕ ਨੰਬਰ ਹੈ।
ਦਵਾਈ ਇੱਕ ਨੰਬਰ। ਵੇਖੋ
ਵੇਖੋ,
ਗਾਂ ਹੀ ਛੋਟੀ ਹੈ ਕਿਤੇ ਸੰਦੀਪ ਵੀਰ।
ਵੇਖੋ ਬੈਠ ਗਾਈ ਉਹ ਲੈਵਾਂਗੇ ਜਿਹਨੂੰ ਗਾਈ ਕਹਿੰਦੇ ਆ।
ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ, ਆ ਜਾਓ, ਆ ਜਾਓ।
ਜਾਂਦੇ ਜਾਂਦੇ
ਆ ਕੋਈ ਕਰ ਲਓ ਆਮ ਲਿਆਓ ਲਿਆਓ। ਇਹਦੀ ਕੀਮਤ ਰੱਖਿਆ?
ਵੱਛੀ ਲੈ ਗਈ ਸੰਦੀਪ ਜੀ ਸੱਤਰ ਪਝੱਤਰ ਹਜ਼ਾਰ ਦੀ, ਦੋ ਹਜ਼ਾਰ ਛੱਡ ਦਾਂਗੇ ਸੱਤਰ ਤੇ ਅਠਾਹਠ ਹਜ਼ਾਰ ਦੀ।
ਹਾਂ, ਅਠਾਹਠ ਹਜ਼ਾਰ ਦੀ।
ਪਰ ਜਿੱਡੀ ਵੈੜ ਸੰਦੀਪ ਜੀ ਦੁੱਧ ਪੱਚੀ ਕਿਲੋ ਪਾ ਦੂਗੀ।
ਠੀਕ ਹੈ,
ਹਾਂਜੀ, ਥਣ ਥੁਣ ਜਵਾਬ ਬਹੁਤ ਲੱਗਾ, ਸੋਲਾਂ
ਛੱਡ ਦਾਂਗੇ ਸੰਦੀਪ ਵੀਰ ਹਜ਼ਾਰ ਕੋਰ।
ਚਲੋ
ਸੋਲਾਂ ਸਤਾਰਾਂ ਕਿਲੋ ਹੁਣ ਵੈੜ ਥੱਲੇ ਬੋਲਾ ਹੀ ਆ
ਚਲੋ।
ਬੜੀ ਚਵਾਈ ਚੂਈ ਲੱਗੀ ਹੈ।
ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਹਨਾ, ਪੰਜ ਪਸ਼ੂ
ਪੰਜ
ਪੂਰੇ ਸਿਰੇ ਦੇ ਸਿਰੇ ਦੇ
ਆ। ਬਾਕੀ ਮੇਰਾ ਭਰਾ ਇੱਥੇ ਆ ਕੇ ਵੀ ਜਦੋਂ ਵੀ ਲੈਣੇ ਆ ਤਾਂ ਚੈੱਕ ਕਰਕੇ ਲੈ ਕੇ ਜਾਇਆ ਜੀ।
ਪੂਰਾ ਸਿਰਾ ਸਿਰਾ ਕੁਆਲਿਟੀ ਹੈ ਪੂਰੀ।
ਬਿਲਕੁਲ, ਹਾਂ, ਸਹੀ ਹੈ ਕਿ ਨਹੀਂ ਬਾਈ ਜੀ?
ਸੰਦੀਪ ਜੀ ਆਪਣਾ ਪੂਰਾ ਜ਼ੋਰ ਲਾ ਕੇ ਲਿਆਈਦਾ ਵੀ ਕਿਸੇ ਦੇ ਘਰ ਮਹੀਂ ਗਾਈ ਮਾੜੀ ਨਾ ਜਾਵੇ।
ਹਾਂ ਹਾਂ, ਇਹ ਵੇਖੋ ਬਾਈ ਜੀ, ਚਾਹੀਦਾ ਵੀ ਐਂ ਆਪਾਂ ਨੂੰ ਨਾ।
ਮਾਲ ਨਹੀਂ ਬਾਈ ਜੀ ਕਿਸੇ ਨੂੰ ਮਾੜਾ ਦੇਈਦਾ, ਪੈਸੇ ਲੋਕਾਂ ਨੇ ਕੀ ਪਤਾ ਕਿੱਦਾਂ ਦੇਣੇ ਕਿੱਦਾਂ ਨਹੀਂ।
ਬਿਲਕੁਲ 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 ਬਿਲਕੁਲ।
ਹਾਂ ਪੂਰਾ ਸੰਦੀਪ ਜੀ ਅਸੀਂ ਤਾਂ ਲਿਆਉਣੇ,
ਜੇ ਮੰਨ ਲਓ ਝੂਠ ਬੋਲ ਕੇ ਦੇ ਦਾਂਗੇ, ਇੱਕ ਵੀਡੀਓ ਵੇਖ ਜੂ, ਦੋ ਵੇਖ ਜੂ, ਤੀਜੀ ਆਪੇ ਖਤਮ
ਨਾ
ਅਸੀਂ ਤਾਂ ਸੰਦੀਪ ਜੀ ਲਿਆਉਣੇ ਰੋਜ਼, ਤੇ
ਕੰਮ।
ਰੋਜ਼
ਜਿੰਨੇ ਹੁਣ ਮਹੀਂ ਲੱਖ ਦੀ ਜਾਂ ਨੱਬੇ ਦੀ ਜਾਂ ਗਾਈ ਸੱਤਰ ਦੀ ਲੈਣੀ, ਉਹਨੇ ਲੈਣੀ ਇੱਕ ਦੇ ਸਾਲ ਛੇ ਮਹੀਨੇ।
ਸਾਲ ਛੇ ਮਹੀਨੇ ਬਸ ਬਸ।
ਸਾਲ ਛੇ ਮਹੀਨੇ।
ਤੇ ਜੇ ਉਹ ਵੀ ਕਹਿਣਾ ਠੱਗੀ ਬਾਜੀ ਕਰ ਗਏ ਤੇ ਉਹਨੇ ਕਹਿਣਾ ਬੰਦੇ ਨਿਕੰਮੇ ਹੀ ਹੈ।
ਬਿਲਕੁਲ, ਇਹ ਤਾਂ ਹੈਗਾ ਜੀ।
ਹਾਂਜੀ, ਪੂਰਾ ਸਾਫ ਡੰਗਰ ਚੋ ਕੇ ਥਾਂ 'ਚ ਸਾਡੇ ਵਾਲ ਘੜ ਸਾਡੀ ਜ਼ਿੰਮੇਵਾਰੀ ਹੋਊਗੀ। ਦੁੱਧ ਤੁਹਾਡੀ ਸੇਵਾ ਦਾ ਜਿੰਨਾ ਜਿੰਨਾ ਹੁਣ ਦੁੱਧ ਹਾਜ਼ਰ ਹੋਊਗਾ।
ਚਲੋ ਬੋਲੋ।
ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ। ਲਾਈਕ ਕਮੈਂਟ ਸ਼ੇਅਰ ਵਧੀਆ ਵਧੀਆ ਜ਼ਰੂਰ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਹਾਂਜੀ।